ਦੇਖੋ ਭਈ ਸਾਡੇ ਲਈ ਅੱਜ ਦੀ ਮੀਟਿੰਗ ਇਹ ਤਾਂ ਕਰਨੀ ਪੈ ਰਹੀ ਐ ਕਿ ਹੁਣ ਜਿੰਨਾ ਜਿੰਨਾ ਵੀ ਪੈਣਾ ਭਰਾਵਾਂ ਨੇ ਗਰਮੀਆਂ ਦੇ ਵਿੱਚ ਕੰਮ ਸੰਭਾਲਿਆ ਸੀ ਲੋਕਾਂ ਦੀ ਸੇਵਾ ਕੀਤੀ ਸੀ ਬੜੇ ਕਾਬਲੇ ਤਾਰੀਫੇ ਆਪਾਂ ਅੱਜ ਉਹਨਾਂ ਨੂੰ ਫੇਅਰ ਬਲ ਪਾਰਟੀ ਦੇਣੀ ਐ ਤੇ ਹੁਣ ਅਸੀਂ ਆ ਗਏ ਕੱਦੂ ਭਰਾ ਨੂੰ ਬੇਨਤੀ ਹੈ ਕਿ ਚੇਅਰਮੈਨੀ ਤੋਂ ਆਪਣਾ ਅਸਤੀਫਾ ਦੇਵੇ ਘਰ ਜਾਵੇ ਹੁਣ ਮੈਂ ਗਾਜਰ ਪੈਣ ਮੂਲੀ ਛਲਗਮ ਅਤੇ ਮੇਰਾ ਪਰਿਵਾਰ ਮੇਰੀ ਵਾਈਫ ਮੱਕੀ ਦੀ ਰੋਟੀ ਤੇਰੇ ਬੱਚੇ ਪਾਲਕ ਮੇਥੀ ਧਣੀਆਂ ਅਸੀਂ ਸਾਰੇ ਆ ਗਏ ਆਂ ਹੁਣ ਅਸੀਂ ਆਪੇ ਸੰਭਾਂਗੇ ਗਾਜਰ ਨੂੰ ਭਣ ਕੇ ਤਾਂ ਮੂਲੀ ਨੂੰ ਭਣ ਕੇ ਮੇਰੇ ਤੇਰਾ ਮੂੰਹ ਟੁੱਟਦਾ ਮੈਨੂੰ ਪਹਿਲੇ ਸ਼ੱਕ ਸੀ ਨਹੀਂ ਤੂੰ ਰੋਹਾਵਾ ਟਾਈਟ ਤੇਰੀ ਵੱਡੇ ਚੇਅਰਮੈਨ ਦੀ ਕੀ ਬਕਵਾਸ ਕਰੀ ਜਾਂਦੇ ਹੋ ਜੀ ਇਹ ਮੇਰੇ ਜੇਠਾ ਵਰਗੇ ਵਿਚਾਰਾ ਉਹੀ ਤਾਂ ਮੈਂ ਕਹਿ ਰਿਹਾ ਦੋ ਕਿ ਤਰ੍ਹਾਂ ਨੂੰ ਇਹ ਕਹਿਣ ਲੱਗ ਜੂਗਾ ਜਦੋਂ ਜੇਠ ਨੂੰ ਲੱਸੀ ਦੀ ਕੁੱਟ ਮੰਗ ਲਈ ਨਹੀਂ ਹੁਣ ਤੈਨੂੰ ਦੁੱਖ ਲੱਗਿਆ ਇਹ ਤੋਂ ਬਚ ਕੇ ਰਹੀ ਮੈਂ ਤੈਨੂੰ ਦੱਸਾਂ ਗੱਲ ਓ ਯਾਰ ਇਹਨੂੰ ਵੀ ਕਹਿ ਦੇ ਨਾ ਭਣ ਮੂਲੀ ਭਣਾ ਬਸ ਤੂੰ ਤਾਂ ਐਵੇਂ ਸ਼ੱਕ ਕਰਦੇ ਰਹਿੰਨੇ ਤੇਰੇ ਨਾਲ ਮੈਨੂੰ ਐ ਦੱਸ ਤੂੰ ਮੀਟਿੰਗ ਤੇ ਲੇਟ ਕਿਉਂ ਆਏ ਉਹ ਮੇਰੇ ਪੱਤੇ ਵੱਡੇ ਹੋ ਗਏ ਸੀ ਕਟਵਾਉਣ ਗਿਆ ਸੀ ਉੱਥੇ ਭੀੜ ਬਹੁਤ ਸੀ ਇੱਕ ਆ ਮੂਲੀ ਮੈਨੂੰ ਕਹਿੰਦੀ ਕਿ ਮੈਂ ਆਪਣੇ ਤਣੇ ਜਿ ਘਟਵਾਉਣੇ ਨੇ ਜਨਾਨੀਆਂ ਦੇ ਯਾਰ ਤੈਨੂੰ ਪਤਾ ਹੀ ਐ ਮੇਕਅਪ ਤੇ ਕਿੰਨਾ ਟਾਈਮ ਲਾ ਦਿੰਦੀਆਂ ਨੇ ਉਹ ਯਾਰ ਪੱਤੇ ਕਟਵਾਉਣਾ ਆਪਣੇ ਕਲਚਰ ਚ ਹੈ ਨਹੀਂ ਰਾਵਣ ਚੜਵਾ ਲਿਆ ਕਰ ਤੂੰ ਵੀ ਬਸ ਜਨਾਨੀ ਮੰਗਰ ਲੱਗੇ ਰਹਿਣਾ ਸਾਰਾ ਦਿਨ ਆ ਡੰਡੀ ਜੀ ਵੀ ਕਟਵਾਈ ਦੇਣੀ ਸੀ ਇਹ ਕਾਦੇ ਵਾਸਤੇ ਰੱਖੀ ਐ ਚਲੋ ਆਪਾਂ ਹੁਣ ਕੰਮ ਦੀ ਗੱਲ ਕਰਦੇ ਆ ਹਾਂ ਬਈ ਮੈਂ ਤੁਹਾਡਾ ਚੇਅਰਮੈਨ ਹੁਕਮ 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 ਕੌਣ ਚੇਅਰਮੈਨ ਤੂੰ ਤਾਂ ਹੀ ਆਏਗਾ ਜੇ ਮੈਂ ਇੱਥੋਂ ਜਾਊਗਾ ਹਲੇ ਮੇਰਾ ਟਾਈਮ ਪਿਆ ਕਿਉਂ ਨਹੀਂ ਜਾਏਗਾ ਤੂੰ ਯਾਰ ਹਾਰੇ ਹੋਏ ਲੀਟਰ ਬਗੂ ਕੋਠੀ ਛੜਣ ਦਾ ਨਾਂ ਹੀ ਨਹੀਂ ਲੈ ਰਿਹਾ ਤੇਰੀ ਤਾਂ ਬੇਲ ਨੂੰ ਵੀ ਬਟਾਪਾ ਪੈਨਸ਼ਨ ਲੱਗੇ ਨੂੰ ਮਹੀਨਾ ਹੋ ਗਿਆ ਤੈਨੂੰ ਪਤਾ ਤੂ ਵੈਂਗੜ ਦੇ ਪਿਛੇ ਬੜਕਦੇ ਕਿਉਂ ਵੈਂਗੜ ਤੁਸੀਂ ਜਾਣੇ ਕਿ ਨਾ ਜਾਣੇ ਦੇਖੋ ਯਾਰ ਆਪਾਂ ਦਾ ਸਾਡੇ ਦੇ ਬੰਦੇ ਆ ਸਦਾਵਾਰ ਮੇਰੇ ਦਾ ਥੋੜੇ ਜੇ ਬੋਲੋ ਇਹਨੇ ਜਿਹੜੇ ਮਾੜਾ ਮੋਟਾ ਜਾਗਰੂਕ ਨੇ ਵੀ ਲੋਹਾ ਲੁਹਾ ਜਾ ਪੂਰਾ ਹੁੰਦਾ ਹੈ ਮੇਰੇ ਨਾਲ ਇਸ ਕਰਕੇ ਮਾੜਾ ਮੋਟਾ ਮੇਰੀ ਪੁੱਛ ਕੇ ਚ ਹੈਗੇ ਮੀਟਿੰਗ ਤੋਂ ਬਾਅਦ ਮੈਂ ਇੱਥੇ ਬਿਸਤਰੋ ਲਾ ਕੇ ਸੌ ਜਾਂਦਾ ਕਰੇ ਕਿਹੜਾ ਕੋਈ ਮੈਨੂੰ ਪੁੱਛਦਾ ਯਾਰ ਇੱਥੇ ਚਲੋ ਛੋਡੇ ਆਸਰੇ ਨਾਲ ਚਾਹ ਮਿਲ ਜਾਂਦੀ ਏ ਉਹ ਮੁੱਕੀ ਦਾ ਘਾਟ ਮਿਲ ਜਾਂਦਾ ਮੈਂ ਤਾਂ ਬਈ ਆਪਣੀ ਸੁੰਡ ਲੈ ਕੇ ਸਾਈਡ ਤੇ ਬੈਠਾ ਰਹਿਣਾ ਮੈਂ ਕਿਹੜਾ ਕਿਸੇ ਨੂੰ ਕਹਿੰਦਾ ਯਾਰ ਦਿਆ ਲਾ ਗਿਆ ਇੱਕੋ ਹੀ ਗੱਲ ਮੈਂ ਪਿਛਲੇ ਸਾਲ ਵਾਲੇ ਸੀਜ਼ਨ ਤੋਂ ਬਾਅਦ ਆਸਟ੍ਰੇਲੀਆ ਕੰਨੀ ਕੋਮਣ ਚੱਲ ਗਿਆ ਸੀ ਤੇ ਮੈਂ ਉੱਥੇ ਬਹਿ ਕੇ ਦੇਖ ਰਿਹਾ ਸੀ ਕਿ ਤੂ ਦੀ ਹਰ ਖਤਮ 120 ਰੁਪਏ ਤੇ ਪਹੁੰਚ ਕੇ ਇੰਨਾ ਹੰਕਾਰ ਗਿਆ ਸੀ ਇਹ ਤਾਂ ਰੱਬ ਨੂੰ ਹੀ ਭੁੱਲ ਗਿਆ ਸੀ ਆ ਹੁਣ ਮੈਂ ਰਸਤੇ ਚ ਜਾ ਰਿਹਾ ਸੀ ਇਹ ਪੱਲੀਆਂ ਤੇ ਪਿਆ ਸੀ ਇਹਨੂੰ ਡੰਗਰ ਵੀ ਮੂੰਹ ਨਹੀਂ ਲਾ ਰਹੇ ਸੀ ਤੂੰ ਯਾਰ ਆਪਣੇ ਆਪ ਨੂੰ ਗੁੱਡ ਗੁਬਵਾ ਸਮਝਦੇ ਚਾਰ ਕੁਦਲ ਰੋਕੋ ਆ ਤੈਨੂੰ ਵੀ ਮੂੰਹ ਨਹੀਂ ਲਾਉਣੇ ਕਿਸੇ ਨੇ ਆ ਮੱਕੀ ਦੀ ਰੋਟੀ ਕਰਕੇ ਤੇਰੀ ਮਾੜੀ ਮੋਢੀ ਇੱਜ਼ਤ ਬਣੀ ਹੋਈ ਏ ਇਹ ਚੱਲ ਬੜੀ ਸੁਗੜ ਸਿਆਣੀ ਜਨਾਨੀ ਐ ਇਹਦੇ ਕਰਕੇ ਮੜਮੜ ਉਹਦੇ ਨਾਲ ਟਾਈਮ ਪਾਸ ਹੋ ਜਾਂਦਾ ਤੇਰਾ ਵਜੂਦ ਐ ਨਹੀਂ ਤੈਨੂੰ ਤਾਂ ਬੰਦੇ ਕਲੇਸ ਨਾਲ ਖਾਂਦੇ ਨੇ ਜਨਾਨੀਆਂ ਵੱਡਾ ਪਤੀਲਾ ਬਣਾ ਕੇ ਕੇਰਾ ਰੱਖ ਦਿੰਦੀਆਂ ਨੇ ਮੁੜ ਕੇ ਸਾਰਾ ਹਫਤੇ ਸਬਜ਼ੀਆਂ ਬਣਾਉਣ ਤੋਂ ਉਹਨਾਂ ਨੂੰ ਮੌਜ ਲੱਗਦੀ ਰਹਿੰਦੀ ਐ ਗੈਸ ਦਾ ਘਰ ਗੈਸ ਦਾ ਘਰ ਕਿਹਨੂੰ ਕਿਹਾ ਤੂੰ ਆਪਣੇ ਟਿੰਡੋ ਨੂੰ ਭੇਜ ਦੇ ਫੇਰ ਸਿਲੰਡਰ ਲੈ ਜਾਊਗੀ ਪ੍ਰਭਾਕੇ ਮੇਰੇ ਕੋਲ ਤੇਰਾ ਮੈਂ ਹੁਣੇ ਕੱਦੂ ਕੱਫ ਕਰ ਦੇਣਾ ਵੱਡੇ ਚੇਅਰਮੈਨ ਦਾ ਮੈਂ ਤੇਰੀਆਂ ਸਾਰੀਆਂ ਇਨਕੈਰੀਆਂ ਖੋਲੂ ਕੀ ਕੀ ਲਾਲਾ ਗੱਡਾ ਸ਼ਰੀਰ ਬਣਾ ਰੱਖੇ ਤੂੰ ਆਪਣੇ ਆਪ ਨੂੰ ਸਮਝਦਾ ਸਬਜ਼ੀਆਂ ਦਾ ਸਲਮਾਨ ਖਾਨ ਚੁੱਪ ਕਰਕੇ ਕੁਰਸੀ ਛੱਡ ਦੇ ਮੈਂ ਆਪਣੇ ਜਵਾਬ ਸੈੱਟ ਕਰਨੇ ਨੇ ਹੁਣ ਇੱਥੇ ਯਾਰ ਕਿਉਂ ਲੜੀ ਜਾਂਦੇ ਹੋ ਆਪਸ ਵਿੱਚ ਕੱਦੂ ਤੇਰੇ ਵਾਸਤੇ ਇਹ ਚੰਗੀ ਗੱਲ ਤਾਂ ਯਾਰ ਹੈ ਨਹੀਂ ਹੈ ਦੇਖ ਅਸੀਂ ਸਾਰਿਆਂ ਨੇ ਤੇਰਾ ਸਾਥ ਦਿੱਤਾ ਹੈ ਹੁਣ ਤੂੰ ਤੁਰ ਜਾ ਇੱਥੋਂ ਹੁਣ ਸਾਗ ਸਰਦਾਰੀ ਕਰੂਗਾ ਆਹੋ ਕਰੂਗਾ ਸਰਦਾਰੀ ਇਹ ਵੱਡਾ ਚੂਲੜੀਆ ਸਰਦਾਰ ਵਿਆਹਾਂ ਚ ਵੀ ਇਹਨੂੰ ਲੋਕਾਂ ਨੇ ਅੱਡ ਮੰਝੇ ਦੇ ਤੇ ਲਾ ਕੇ ਰੱਖਿਆ ਹੁੰਦਾ ਮੇਰੇ ਚਾਚੇ ਦਾ ਮੁੰਡਾ ਪੈਲਸ ਦੇ ਕੰੰਤੇ ਸੀ ਉਹਨੇ ਦੱਸਿਆ ਮੈਨੂੰ ਯਾਰ ਚੱਲ ਅਸੀਂ ਵਿਆਹਾਂ ਚ ਤਾਂ ਹੁੰਨੇ ਆ ਤੁਸੀਂ ਕੰਦਾਂ ਦੇ ਹੀ ਹੁੰਨੇ ਹੋ ਲਾ ਕੇ ਮੱਝਾਂ ਲੈ ਟੀਕੇ ਤੁਸੀਂ ਬੋਡੀਆਂ ਬਣਾਈ ਫਿਰਦੇ ਹੋ ਵੱਡੇ ਆਪਣੇ ਆਪ ਨੂੰ ਤੁਸੀਂ ਕਹੌਣਿਓ ਪਹਿਲਵਾਨ ਯਾਰ ਕੱਦੂ ਐ ਨਹੀਂ ਫਿਰ ਤੂੰ ਠੀਕ ਆਂਦਾ ਹੈ ਲੈ ਵੀ ਫਿਰ ਮੈਨੂੰ ਦੋ ਇੱਕ ਰੱਸਾ ਤੇ ਮੈਂ ਡਾਂਗ ਚੱਕ ਕੇ ਇਹਨੂੰ ਬੰਨ ਕੇ ਇਹਦਾ ਚੰਗੀ ਤਰ੍ਹਾਂ ਕੱਦੂ ਕਸ ਕਰਦਾ ਅੱਜ ਓਏ ਯਾਰ ਵੱਡੇ ਭਾਈ ਮੈਂ ਤਾਂ ਮਖੋਲ ਕਰਦਾ ਸੀ ਤੂੰ ਹੀ ਪੜਕ ਗਿਆ ਜਾਨਾ ਭਾਈ ਜਾਨਾ ਮੈਂ ਚਲੋ ਭਾਈ ਆਪਣਾ ਸਾਗ ਤੈਨੂੰ ਜਰਮਨੀ ਮੁਬਾਰਕ ਹੁਣ ਆ ਗਿਆ ਕਲਦ ਗਾਣੇ ਜਦੋਂ ਮੈਂ ਸਮਝਾ ਰਿਹਾ ਸੀ ਉਦੋਂ ਤੋਂ ਸਮਝਿਆ ਨਹੀਂ ਓਏ ਤੇਰੇ ਕੋਲ ਸਮਝਾਉਣ ਦਾ ਤਰੀਕਾ ਹੀ ਨਹੀਂ ਜਿਹੜਾ ਇਹਦੇ ਕੋਲੇ ਹੈ